ਡਰੱਗ ਇੰਸਪੈਕਟਰ ਦੀ ਘਰ ਰੇਡ ਤੋਂ ਬਾਅਦ ਲਿਸਟ ਹੋ ਸਕਦੀ ਹੈ ਲੰਬੀ। ਆਪਦੇ ਕਲੋਜ਼ ਰਿਸ਼ਤੇਦਾਰਾਂ ਦੇ ਨਾਂ ਤੇ ਕਰਵਾਈਆਂ ਸਨ ਐਫਡੀਆਂ। ਬਾਰਾਂ ਅਗਸਤ ਨੂੰ ਬੁਲਾਇਆ ਗਿਆ ਉਸ ਨੂੰ ਮੋਹਾਲੀ ਐਸਟੀਐਫ ਦਫ਼ਤਰ। ਸ਼ਨੀਵਾਰ ਨੂੰ ਇੱਕ ਵਜੇ ਦੇ ਲਗਭਗ ਡੀਐਸਪੀ ਐਸਟੀਐਫ ਪਰਮਜੀਤ ਸਿੰਘ ਡੋੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਦਿਨੀਂ ਜੋ ਡਰੱਗ ਇੰਸਪੈਕਟਰ ਦੇ ਘਰ ਰੇਡ ਕੀਤੀ ਗਈ ਸੀ, ਉਸ ਦੇ ਵਿੱਚ ਗਣਪਤੀ ਅਨਕਲੇਵ ਬਠਿੰਡਾ ਅਤੇ ਮੌੜ ਮੰਡੀ ਵਿਖੇ ਉਹਨਾਂ ਦੀ ਜੋ ਆਪਣਾ ਜੱਦੀ ਰਿਹਾਇਸ਼ ਹੈ ਉੱਥੇ ਅਤੇ ਗਿੱਦੜਬਾਹਾ ਵਿਖੇ ਉਹਨਾਂ ਦੇ ਸਹੁਰਾ ਪਰਿਵਾਰ ਦੇ ਘਰ ਉਹਨਾਂ ਵੱਲੋਂ ਰੇਡ ਕੀਤੀ ਗਈ ਸੀ, ਜਿਸ ਦੇ ਵਿੱਚ ਹੋਰ ਵੀ ਕਾਫੀ ਜਗ੍ਹਾ ਤੇ ਉਹਨਾਂ ਵੱਲੋਂ ਰੇਡ ਕੀਤੀ ਗਈ ਹੈ, ਜਿਸ ਦੇ ਵਿੱਚ ਕਰੋੜਾਂ ਰੁਪਏ ਦੀ ਪ੍ਰਾਪਰਟੀ ਦੇ ਡਾਕੂ ਮਿਲੇ ਹਨ। ਜੋ ਐਫਡੀਆਂ ਉਹਨਾਂ ਵੱਲੋਂ ਕਰਵਾਈਆਂ ਗਈਆਂ ਸਨ, ਉਹ ਆਪਣੇ ਬੱਚਿਆਂ ਅਤੇ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ ਦੇ ਨਾਂ 'ਤੇ ਐਫ ਡੀ ਐਫ ਡੀਆਂ ਉਹਨਾਂ ਵੱਲੋਂ ਕਰਵਾਈਆਂ ਗਈਆਂ ਸਨ। ਉਹਨਾਂ ਦੱਸਿਆ ਕਿ ਹੁਣ ਸਾਡੇ ਵੱਲੋਂ ਇੱਕ ਵਾਰੀ ਜਿੰਨੀ ਵੀ ਉਹਨਾਂ ਦੀ ਪ੍ਰਾਪਰਟੀ ਹੈ ਜਾਂ ਜਿਨ੍ਹਾਂ ਦੇ ਬੈਂਕ ਦੇ ਖਾਤੇ ਹਨ, ਉਹ ਇਹਨਾਂ ਵੱਲੋਂ ਇੱਕ ਵਾਰੀ ਸੀਲ ਕਰ ਦਿੱਤੇ ਗਏ ਹਨ ਅਤੇ ਬਾਰਾਂ ਅਗਸਤ ਨੂੰ ਉਹਨਾਂ ਵੱਲੋਂ ਐਸਟੀਐਫ ਦਫ਼ਤਰ ਮੋਹਾਲੀ ਵਿਖੇ ਬੁਲਾਇਆ ਗਿਆ ਹੈ। ਉਹਨਾਂ ਨੂੰ ਇੱਕ ਨੋਟਿਸ ਦਿੱਤਾ ਗਿਆ ਹੈ ਅਤੇ ਹੁਣ ਉਹ ਬਾਰਾਂ ਅਗਸਤ ਨੂੰ ਉੱਥੇ ਆਪਣਾ ਪੇਸ਼ ਹੋਣਗੇ। ਦੱਸ ਦਈਏ ਕਿ ਪਿਛਲੇ ਦਿਨੀਂ ਆਪਣਾ ਐਸਟੀਐਫ ਬਠਿੰਡਾ ਵੱਲੋਂ ਡੀਐਸਪੀ ਪਰਮਜੀਤ ਸਿੰਘ ਡੋੜ ਦੀ ਅਗਵਾਈ ਦੇ ਵਿੱਚ ਇੱਕ ਡਰੱਗ ਇੰਸਪੈਕਟਰ ਦੇ ਘਰ ਉਹਨਾਂ ਵੱਲੋਂ ਰੇਡ ਕੀਤੀ ਗਈ ਸੀ ਤੇ ਉਹਨਾਂ ਦੱਸਿਆ ਕਿ ਇਸ ਤੇ ਕੁਝ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਵਿਅਕਤੀਆਂ ਦੇ ਨਾਲ ਇਸ ਦੇ ਹੱਥ ਹਨ, ਉਹਨਾਂ ਦੇ ਆਪਣਾ ਸਾਥ ਹੈ ਅਤੇ ਉਹਨਾਂ ਦੇ ਨਾਲ ਮਿਲ ਕੇ ਇਹ ਸਾਰਾ ਕਾਰੋਬਾਰ ਕਰਦਾ ਸੀ। ਇਸ ਇਸ ਸੰਬੰਧੀ ਵੀ ਪੁਲਿਸ ਵੱਲੋਂ ਛਾਣਬੀਣ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਲਿਸਟ ਲੰਬੀ ਵੀ ਹੋ ਸਕਦੀ, ਹੋਰ ਵੀ ਇਸ ਦੇ ਵਿੱਚ ਵਿਅਕਤੀ ਸ਼ਾਮਲ ਹੋ ਸਕਦੇ ਹਨ।
ਸਰ, ਕੀ ਕਹਿਣਾ ਚਾਹੁੰਦੇ ਹੋ? ਡਰੱਗ ਇੰਸਪੈਕਟਰ ਸੀ, ਕੀ ਨਾਮ ਸੀ ਉਹਨਾਂ ਦੇ, ਕਿੱਥੇ ਤੈਨਾਤ ਸੀ, ਕੀ
ਸ਼ੀਸ਼ਮ ਕੁਮਾਰ ਮਿੱਤਲ ਡਰੱਗ ਇੰਸਪੈਕਟਰ ਨੇ, ਪ੍ਰੈਜ਼ੈਂਟਲੀ ਪੋਸਟਿੰਗ ਇਹਦੀ ਫਾਜ਼ਿਲਕਾ ਹੈ। ਇਹਦੇ ਖਿਲਾਫ ਇੱਕ ਕੇਸ ਰਜਿਸਟਰ ਕੀਤਾ ਗਿਆ ਐਸਟੀਐਫ ਮੋਹਾਲੀ ਥਾਣੇ ਦੇ ਵਿੱਚ। ਇਸ ਮੁਕੱਦਮੇ ਦੇ ਵਿੱਚ ਮੇਨ ਚੀਜ਼ ਇਹੀ ਹੈ ਕਿ ਇਸ ਦੇ ਡਰੱਗ ਸਮਗਲਰਾਂ ਨਾਲ ਸੰਪਰਕ ਅਤੇ ਇਸ ਵੱਲੋਂ ਭਾਰੀ ਮਾਤਰਾ ਦੇ ਵਿੱਚ ਜਾਇਦਾਦ ਬਣਾਉਣ ਦਾ ਕੇਸ ਰਜਿਸਟਰ ਹੋਇਆ ਔਰ ਕੇਸ ਰਜਿਸਟਰ ਹੋਣ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਵੱਖ-ਵੱਖ ਪਾਰਟੀਆਂ ਬਣਾ ਕੇ ਇਸ ਦੇ ਆਪਦੇ ਰਿਹਾਇਸ਼ੀ ਗਣਪਤੀ ਦੇ ਵਿੱਚ ਇਹਦੀ ਕੋਠੀ ਹੈ ਉੱਥੇ, ਇਸ ਤੋਂ ਇਲਾਵਾ ਇਸ ਦਾ ਪੁਰਾਣਾ ਘਰ ਮੌੜ ਮੰਡੀ ਹੈ, ਇਸ ਦੇ ਇਨਲਾਜ਼ ਜਿਹੜੇ ਨੇ ਉਹ ਗਿੱਦੜਬਾਹੇ ਨੇ ਉਸ ਜਗ੍ਹਾ ਤੇ ਔਰ ਚੰਡੀਗੜ੍ਹ ਤੇ ਹੋਰ ਵੀ ਕਈ ਜਗ੍ਹਾ ਦੇ ਉੱਤੇ ਅੱਡ ਅੱਡ ਪਾਰਟੀਆਂ ਵੱਲੋਂ ਰੇਡ ਕੀਤੇ ਗਏ ਤਾਂ ਜੋ ਸਾਰੇ ਡਾਕੂਮੈਂਟਸ ਵਗੈਰਾ, ਸੰਬੰਧਿਤ ਦਸਤਾਵੇਜ਼ ਜਾਂ ਹੋਰ ਕੋਈ ਇਲੀਗਲ ਚੀਜ਼ ਦੀ ਬਰਾਮਦਗੀ ਹੋ ਸਕੇ। ਔਰ ਇਸ ਦੌਰਾਨ ਜੋ ਰਿਕਾਰਡ ਹਾਸਲ ਕੀਤਾ ਗਿਆ ਹੈ, ਉਸ ਤੋਂ ਮੁੱਢਲੇ ਤੌਰ ਤੇ ਇੰਨਾ ਹੀ ਪਤਾ ਲੱਗਾ ਵੀ ਇਸਨੇ ਕਰੋੜਾਂ ਦੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਬੈਂਕਾਂ ਦੇ ਵਿੱਚ ਪੈਸੇ ਜਮ੍ਹਾਂ ਕਰਵਾਏ ਨੇ ਆਪਦੇ ਬੱਚਿਆਂ ਦੇ ਨਾਂ ਤੇ ਜਾਂ ਆਪਦੇ ਰਿਸ਼ਤੇਦਾਰਾਂ ਦੇ ਨਾਂ ਤੇ।
ਤੇ ਇਸ ਤੋਂ ਇਲਾਵਾ ਕੁਝ ਪ੍ਰਾਪਰਟੀਆਂ ਨੇ, ਉਹਨਾਂ ਬਾਰੇ ਵੀ ਵੈਰੀਫਾਈ ਕੀਤਾ ਜਾ ਰਿਹਾ ਹੈ। ਇਹਨਾਂ ਦੇ ਬੈਂਕਾਂ ਦੇ ਜਿਹੜੇ ਹੈਗੇ ਸੀਗੇ, ਉਹ ਸਾਰੇ ਸੀਜ਼ ਕਰ ਦਿੱਤੇ ਗਏ ਨੇ ਅਕਾਊਂਟਸ ਵਗੈਰਾ, ਤੇ ਹੁਣ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਇਸ ਨੂੰ ਇਸ ਮੁਕੱਦਮੇ ਦੀ ਤਫਤੀਸ਼ ਵਿੱਚ ਸ਼ਾਮਲ ਹੋਣ ਵਾਸਤੇ ਸੋਮਵਾਰ ਦਾ ਸਮਾਂ ਦਿੱਤਾ ਗਿਆ ਬਾਰਾਂ ਤਰੀਕ ਨੂੰ, ਇਹ ਜਾ ਕੇ ਆਪਦਾ ਪੱਖ ਦੱਸੂਗਾ ਔਰ ਫਰਦਰ ਇਨਵੈਸਟੀਗੇਸ਼ਨ ਦੌਰਾਨ ਕਈ ਹੋਰ ਤੱਥ ਸਾਹਮਣੇ ਆਉਣ ਦੀ ਸੰਭਾਵਨਾ ਹੈ, ਕਿਉਂਕਿ ਇਸ ਦੀਆਂ ਪ੍ਰਾਪਰਟੀਆਂ ਕਈ ਜਗ੍ਹਾ ਤੇ ਹੋਰ ਹੋਣ ਬਾਰੇ ਵੀ ਪਤਾ ਲੱਗਾ।
ਕਿੰਨੇ ਕੁ ਦੀ ਜਿਹੜੀ ਸੀ ਪੈਸੇ ਦੀ ਗੱਲ ਕਰੀਏ, ਐਫ ਡੀ ਕਿੰਨੇ ਕੁ ਦੀ ਹੁੰਦੀਆਂ ਨੇ?
ਇਹ ਐਗਜ਼ੈਕਟ ਫਿਗਰ ਤਾਂ ਨਹੀਂ ਅਜੇ ਮੈਂ ਕਹਿ ਸਕਦਾ, ਬਟ ਇਹਨਾਂ ਦੀ ਗਿਣਤੀ ਕਰੋੜਾਂ ਦੇ ਹਿਸਾਬ ਨਾਲ ਹੋਊਗੀ।
ਉਹ ਰਿਸ਼ਤੇਦਾਰਾਂ ਦੇ ਨਾਂ ਤੇ ਸੀ ਜਾਂ ਬੱਚਿਆਂ ਦੇ ਨਾਂ ਤੇ, ਪਤਾ ਨਹੀਂ ਨਾਂ ਤੇ ਆ?
ਇਹ ਬੱਚਿਆਂ ਦੇ ਨਾਂ ਤੇ ਵੀ ਹੈ, ਰਿਸ਼ਤੇਦਾਰਾਂ ਦੇ ਨਾਂ ਤੇ ਵੀ, ਰਿਸ਼ਤੇ ਦੇ ਕਲੋਜ਼ ਰਿਲੇਟਿਵ।
ਨਿੰਦਾ ਫੈਮਿਲੀ ਦੇ ਨਾਂ ਤੇ?
ਹਾਂਜੀ।
ਇੰਦਾਜ਼ ਫੈਮਿਲੀ ਦੇ ਨਾਂ ਤੇ ਹੈ ਜੀ ਜ਼ਿਆਦਾ?
ਇਨਲਾਜ਼ ਦੇ ਨਾਂ ਤੇ ਵੀ ਹੈ, ਕੁਛ ਆਪਦੇ ਪਰਿਵਾਰ ਦੇ ਮੈਂਬਰਾਂ ਦੇ ਨਾਂ ਤੇ ਵੀ ਹੈ।
ਉਸ ਜੇ ਆਪਾਂ ਗੱਲ ਕਰੀਏ ਇਹਨਾਂ ਦੀ ਬਾਹਰ ਫੈਕਟਰੀ ਫੁਕਟਰੀ ਦਾ ਕਿਸ ਤਰ੍ਹਾਂ ਦੀ ਸਾਹਮਣੇ ਪਤਾ ਲੱਗਿਆ
ਨਹੀਂ, ਅਜੇ ਦੇਖੋ ਹੁਣ ਮੁਕੱਦਮਾ ਰਜਿਸਟਰ ਹੋਇਆ, ਅਜੇ ਮੁੱਢਲੀ ਤਫਤੀਸ਼ ਆ, ਉਹ ਫੈਕਟਰੀਜ਼ ਬਾਰੇ ਜਾਂ ਕੋਈ ਵੀ ਚੀਜ਼ ਸਾਹਮਣੇ ਆਉਂਦੀ ਹੈ, ਉਹ ਸਾਰਾ ਵੈਰੀਫਾਈ ਕੀਤਾ ਜਾਊਗਾ ਔਰ ਬੜੀ ਟੈਕਨੀਕਲ ਵੇ ਦੇ ਨਾਲ ਸਾਰਾ ਕੁਝ ਕੀਤਾ ਜਾਵੇਗਾ।
ਇਹ ਹੁਣ ਕਿੱਥੇ ਤੈਨਾਤ ਸੀ ਗੱਲ ਕਰੀਏ?
ਫਾਜ਼ਿਲਕਾ ਜੀ।
ਤੇ ਹੁਣ ਜੇ ਮੰਨ ਲਓ ਇਹ ਬਾਰਾਂ ਤਰੀਕ ਨੂੰ ਨਹੀਂ ਉੱਥੇ ਆਉਂਦਾ, ਫਿਰ ਅਗਲੀ ਕਾਰਵਾਈ ਕਿਸ ਤਰ੍ਹਾਂ ਦੀ?
ਇਹ ਉਸ ਨੂੰ ਜੋ ਲੀਗਲ ਪ੍ਰੋਵੀਜ਼ਨ ਹੈਗੇ, ਸਾਰੇ ਅਡਾਪਟ ਕੀਤੇ ਜਾਣਗੇ।
ਇਹਦੇ ਲਿੰਕ ਕਿਹੜੇ ਆਪ ਕਿਹੋ ਜਿਹੇ ਬੰਦੇ ਦੇ ਨਾਲ ਸੀ ਗੱਲ ਕਰੀਏ?
ਨਹੀਂ, ਇਸ ਦੇ ਕੁਝ ਜਿਹੜੇ ਹੈਗੇ ਆ ਨਸ਼ੇ ਨਾਲ ਰਿਲੇਟਡ ਬੰਦੇ ਹੈਗੇ ਆ, ਉਹਨਾਂ ਨਾਲ ਕੁਝ ਲਿੰਕਸ ਬਾਰੇ ਪਤਾ ਲੱਗਾ ਹੈ, ਜਿਸ ਨੂੰ ਜਿਹੜਾ ਹੈ ਟੈਕਨੀਕਲ ਵੇ ਦੇ ਨਾਲ ਪ੍ਰੂਵ ਕੀਤਾ ਜਾ ਰਿਹਾ।
ਨਸ਼ਾ ਕਿਸ ਤਰ੍ਹਾਂ ਦਾ ਗੱਲ ਕਰੀਏ, ਕੋਈ ਮੈਡੀਕਲ ਨਸ਼ਾ ਸੀ ਜਾਂ
ਮੈਡੀਕਲ ਨਸ਼ੇ ਹੈ।
ਸਰ, ਹੋਰ ਵੀ ਬੰਦੇ ਇਨਵੋਲਵ ਹੈ ਇਸ 'ਚ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹੋ ਸਕਦਾ ਹੈ ਲਿਸਟ ਬਹੁਤ ਲੰਮੀ ਹੋ ਜਾਏ।